ਦੋਸਤੋ, ਵਾਈਟ ਹਾਊਸ ਦੇ ਵਿੱਚ ਡੋਨਲਡ ਟਰੰਪ ਹੋਣਾ ਨੂੰ ਜਦੋਂ ਦੇ ਦੂਸਰੀ ਵਾਰ ਉਹ ਆਏ ਨੇ, ਪੂਰਾ ਸਾਲ ਹੋ ਗਿਆ। ਵੀਹ ਜਨਵਰੀ ਵੀਹ ਸੌ ਪੱਚੀ ਨੂੰ ਉਹਨਾਂ ਨੇ ਸੱਤਾ ਸੰਭਾਲੀ ਸੀ ਤੇ ਇੱਕ ਸਾਲ ਦੇ ਵਿੱਚ ਸੁੱਖ ਨਾਲ ਪੂਰੀ ਦੁਨੀਆ ਦਾ ਜਿਹੜਾ ਇੱਕ ਵਰਲਡ ਆਰਡਰ ਸੀਗਾ, ਉਹਨੂੰ ਹਿਲਾ ਕੇ ਰੱਖ ਦਿੱਤਾ। ਬਹੁਤ ਸਾਰੇ ਐਕਸਪਰਟ ਇਹ ਗੱਲ ਲਿਖ ਰਹੇ ਨੇ ਕਿ ਦੂਸਰੇ ਵਿਸ਼ਵ ਯੁੱਧ ਤੋਂ ਬਾਅਦ ਆ ਜਿਹੜਾ ਹੁਣ ਵਾਲਾ ਅੰਤਰਰਾਸ਼ਟਰੀ ਨਿਜ਼ਾਮ ਆਪਾਂ ਵੇਖਦੇ ਹਾਂ ਵੀ ਇਹਦੇ ਵਿੱਚ ਹੁਣ ਤੱਕ ਐਡੀ ਵੱਡੀ ਉਥਲ-ਪੁਥਲ ਨਹੀਂ ਸੀ ਹੋਈ ਜਿੱਡੀ ਵੱਡੀ ਟਰੰਪ ਸਾਹਿਬ ਨੇ ਆ ਕੇ ਪਿਛਲੇ ਇੱਕ ਸਾਲ ਦੇ ਵਿੱਚ ਕਰ ਦਿੱਤੀ ਆ। ਤੇ ਇਹਦੇ ਵਿੱਚ ਇਹ ਵੀ ਆ ਕਿ ਉਹ ਕਿਸੇ ਗੱਲ ਨੂੰ ਲੁਕਾ ਛੁਪਾ ਕੇ ਨਹੀਂ ਰੱਖਦੇ। ਉਹ ਸਿੱਧੇ ਤੌਰ ਤੇ ਗੱਲ ਕਹਿ ਰਹੇ ਨੇ ਕਿ ਮੈਂ ਤਗੜਾ, ਮੇਰੇ ਕੋਲ ਮਿਲਟਰੀ ਪਾਵਰ ਆ ਤੇ ਅਸੀਂ ਤਾਂ ਭਾਈ ਐਦਾਂ ਹੀ ਕਰਾਂਗੇ। ਗਰੀਨਲੈਂਡ ਵਾਲੇ ਇਸ਼ੂ ਦੇ ਉੱਤੇ ਟਰੰਪ ਸਾਹਿਬ ਕਹਿ ਰਹੇ ਨੇ ਕਿ ਨਾ, ਆਪਾਂ ਇੱਕ ਇੰਚ ਵੀ ਪਿੱਛੇ ਨੂੰ ਨਹੀਂ ਹਟਣਾ। ਤੇ ਉਹਨਾਂ ਨੂੰ ਪੁੱਛਿਆ ਵੀ ਗਿਆ ਵੀ ਤੁਸੀਂ ਗਰੀਨਲੈਂਡ ਵਾਲੇ ਇਸ਼ੂ ਦੇ ਉੱਤੇ ਕਿੱਥੇ ਤੱਕ ਜਾ ਸਕਦੇ ਹੋ, ਤੇ ਟਰੰਪ ਸਾਹਿਬ ਨੇ ਕਿਹਾ ਕਿ ਇਹ ਤੁਸੀਂ ਦੇਖ ਲਿਓ, ਵੀ ਇਹ ਦੁਨੀਆ ਦੇਖ ਲਿਓ। ਅਮਰੀਕਾ ਦੇ ਵਿੱਚ ਪਹਿਲਾਂ ਤਾਂ ਸਾਰਾ ਕੁਝ ਚੱਲਦਾ ਰਿਹਾ ਠੀਕ ਠਾਕ, ਰਿਪਬਲਿਕਨ ਆ ਗਏ, ਡੈਮੋਕ੍ਰੈਟ ਆ ਗਏ, ਰਿਪਬਲਿਕਨ ਆ ਗਏ, ਡੈਮੋਕ੍ਰੈਟ ਆ ਗਿਆ। ਹੁਣ ਰਿਪਬਲਿਕਨਾਂ ਦੇ ਵਿੱਚੋਂ ਇੱਕ ਐਸਾ ਸ਼ਖਸ ਆਇਆ ਜਿਹਨੂੰ ਕਿ ਦੁਨੀਆ ਨੇ ਰਿਪਬਲਿਕਨ ਦੇ ਹਿਸਾਬ ਦੇ ਨਾਲ ਨਹੀਂ ਯਾਦ ਰੱਖਣਾ। ਜਾਰਜ ਬੁਸ਼ ਜਾਂ ਉਸ ਤਰੀਕੇ ਦੇ ਜਿਹੜੇ ਰਾਸ਼ਟਰਪਤੀ ਸੀ ਵੀ ਰਿਪਬਲਿਕਨ ਰਾਸ਼ਟਰਪਤੀ ਹੁੰਦੇ ਸੀ। ਡੋਨਲਡ ਟਰੰਪ ਇੱਕ ਆਪਣੇ ਹਿਸਾਬ ਦਾ ਲੀਡਰ ਆ। ਜਿੱਦਾਂ ਆਪਾਂ ਇੰਡੀਆ ਦੇ ਵਿੱਚ ਕਹਿੰਦੇ ਆ ਨਾ ਵੀ ਨਰਿੰਦਰ ਮੋਦੀ ਨੂੰ ਕੋਈ ਬੀਜੇਪੀ, ਠੀਕ ਆ ਬੀਜੇਪੀ ਬਹੁਤ ਵੱਡੀ ਪਾਰਟੀ ਆ, ਬੀਜੇਪੀ ਦਾ ਨਾਮ ਹੈਗਾ, ਪਰ ਮੋਦੀ ਸਾਹਿਬ ਦਾ ਇੱਕ ਆਪਣਾ ਹੀ ਜਿਹੜਾ ਦੌਰ ਦੌਰਾ ਆ। ਇਸੇ ਤਰੀਕੇ ਨਾਲ ਜਿਹੜਾ ਟਰੰਪ ਸਾਹਿਬ ਤਾਂ ਮੋਦੀ ਸਾਹਿਬ ਤੋਂ ਵੀ ਕਹਿ ਲਓ ਕਿ ਨੀਅਰਲੀ ਸੌ ਦੋ ਸੌ ਪਰਸੈਂਟ ਅੱਗੇ ਆ, ਤੇ ਉਹ ਰਿਪਬਲਿਕਨ ਵਾਲੀ ਕੋਈ ਗੱਲ ਹੀ ਨਹੀਂ। ਉਹ ਹੁਣ MAGA, make America great again, Donald Trump, ਚਾਰੇ ਪਾਸੇ ਟਰੰਪ ਟਰੰਪ। ਉਹਨਾਂ ਦਾ ਕਹਿਣ ਦਾ ਮਤਲਬ ਇਹੀ ਆ। ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਗਰੀਨਲੈਂਡ ਵਾਲਾ ਜਿਹੜਾ ਇਸ਼ੂ ਆ ਨਾ, ਬਹੁਤ ਆਸਾਨੀ ਦੇ ਨਾਲ ਅਮਰੀਕਾ ਨੂੰ ਜੋ ਵੀ ਚਾਹੀਦਾ ਗਰੀਨਲੈਂਡ ਤੋਂ ਉਹ ਹਾਸਲ ਕਰ ਸਕਦੇ ਆ, ਪਰ ਨਾ, ਟਰੰਪ ਸਾਹਿਬ ਕਹਿੰਦੇ ਨੇ ਕਿ ਅਮਰੀਕਾ ਦਾ ਝੰਡਾ ਮੈਂ ਉੱਥੇ ਗੱਡਣਾ ਤੇ ਮੈਂ ਗੱਡਣਾ। ਦੇਖੋ, ਬਹੁਤ ਖੁੱਲੇ ਤੌਰ ਤੇ ਟਰੰਪ ਜਿਹੜਾ ਵਿਚਰ ਰਿਹਾ, ਉਹ ਕਿਸੇ ਵੀ ਗੱਲ ਨੂੰ ਲੁਕਾ ਛੁਪਾ ਕੇ ਨਹੀਂ ਰੱਖ ਰਿਹਾ। nicolas maduro ਨੂੰ venezuela ਦੇ ਵਿੱਚੋਂ ਰਾਸ਼ਟਰਪਤੀ ਨੂੰ ਚੱਕ ਲਿਆਉਂਦੇ ਆ ਇਹ ਜਾ ਕੇ, ਸਾਰੀ ਦੁਨੀਆ ਹੈਰਾਨ ਰਹਿ ਜਾਂਦੀ ਆ ਵੀ ਯਾਰ ਇਦਾਂ ਵੀ ਹੋ ਸਕਦਾ ਵੀ ਕਿਸੇ ਮੁਲਕ ਦੇ ਰਾਸ਼ਟਰਪਤੀ ਨੂੰ ਜਾ ਕੇ ਤੁਸੀਂ ਸੈਨਾ ਭੇਜ ਕੇ ਆਪਣੀ ਚੱਕ ਲਿਆਓ। ਹਾਲਾਂਕਿ ਡੈਫੀਨਿਟਲੀ ਉਹਦੇ ਵਿੱਚ ਉੱਥੇ ਦੀ ਜਿਹੜੀ ਰਜੀਮ ਸੀਗੀ ਉਹਨਾਂ ਦਾ ਵੀ ਮਾੜਾ ਮੋਟਾ ਕੋਈ ਨਾ ਕੋਈ ਹੱਥ ਤਾਂ ਡੈਫੀਨਿਟਲੀ ਉਹਦਾ ਸੀਗਾ, ਅਦਰਵਾਈਜ਼ ਇਸ ਤਰੀਕੇ ਨਾਲ ਤਾਂ ਨਹੀਂ ਸੀ ਹੋ ਸਕਦਾ। ਤੇ ਉਦੋਂ ਬਾਅਦ ਉੱਥੇ ਹਾਲਾਤ ਵੀ ਨਾਰਮਲ ਨੇ, ਉਹ ਦੁਬਾਰਾ ਜਿਹੜਾ ਵਾਈਸ ਰਾਸ਼ਟਰਪਤੀ ਆ ਉਹ ਸਰਕਾਰ ਉੱਥੇ ਚਲਾ ਰਹੀ ਆ। ਪਰ venezuela ਦੇ ਵਿੱਚੋਂ ਜਦੋਂ nicolas maduro ਨੂੰ ਚੱਕ ਕੇ ਲਿਆਇਆ, ਉੱਥੋਂ ਇੱਕ ਅਜ਼ੀ ਅਜੀਬ ਜਿਹੜੀ ਗੱਲ ਆ ਉਹ ਇਹ ਸਾਹਮਣੇ ਆਉਂਦੀ ਆ ਕਿ venezuela ਦੀ ਇੱਕ ਲੀਡਰ ਆ, ਆਪੋਜੀਸ਼ਨ ਲੀਡਰ ਮਸ਼ੈਡੋ ਜਿਹੜਾ, ਤੇ ਉਹ ਉਹਨੂੰ ਨਾ ਲੰਘੇ ਦਿਨੀ ਨੋਬਲ ਪੀਸ ਪ੍ਰਾਈਜ਼ ਮਿਲਿਆ ਤੇ ਡੋਨਲਡ ਟਰੰਪ ਦੀ ਬਹੁਤ ਜ਼ਿਆਦਾ ਪ੍ਰਸ਼ੰਸਕ ਆ ਉਹ। venezuela ਦੀ ਆਪੋਜੀਸ਼ਨ ਲੀਡਰ ਆ, ਬਹੁਤ ਲੋਕੀ ਉਹਨੂੰ ਪਸੰਦ ਕਰਦੇ ਆ, ਲੋਕਾਂ ਨੇ ਵੋਟ ਵੀ ਉਹਦੇ ਹੱਕ ਦੇ ਵਿੱਚ ਕੀਤਾ, ਟਰੰਪ ਦੇ ਸੋਹਲੇ ਗਾਉਂਦੀ ਆ ਬਹੁਤ ਵੱਧ ਚੜ੍ਹ ਕੇ, ਤੇ ਉਹਨੂੰ ਪੀਸ ਨੋਬਲ ਪੀਸ ਪ੍ਰਾਈਜ਼ ਮਿਲ ਜਾਂਦਾ। ਹੁਣ ਤੁਹਾਨੂੰ ਪਤਾ ਕਿ ਟਰੰਪ ਸਾਹਿਬ ਲਗਾਤਾਰ ਇਹ ਗੱਲ ਕਹਿ ਰਹੇ ਸੀਗੇ ਕਿ ਇਹ ਜਿਹੜਾ ਨੋਬਲ ਪੀਸ ਪ੍ਰਾਈਜ਼ ਆ ਇਹ ਮੈਨੂੰ ਮਿਲਣਾ ਚਾਹੀਦਾ। ਜਦੋਂ venezuela ਦੇ ਪ੍ਰੈਜ਼ੀਡੈਂਟ ਨੂੰ ਚੱਕ ਲਿਆਂਦਾ ਤੇ ਹਰੇਕ ਲੋਕਾਂ ਨੇ, ਬੰਦੇ ਨੇ, ਐਕਸਪਰਟ ਨੇ ਸੋਚਿਆ ਵੀ ਯਾਰ ਹੁਣ ਜਿਹੜੀ ਇਹ ਮਸ਼ੈਡੋ ਆ ਵੀ ਇਹਦੀ ਵਾਰੀ ਆਊਗੀ, ਕਿਉਂਕਿ ਇੱਕ ਤਾਂ ਇਹ ਪਹਿਲਾਂ ਤੋਂ ਗੱਲ ਚੱਲ ਰਹੀ ਸੀਗੀ ਕਿ ਜਿਹੜਾ ਇਹ maduro ਆ ਇਹ ਧੱਕੇ ਨਾਲ ਚੋਣਾਂ ਹਾਰਨ ਦੇ ਬਾਵਜੂਦ ਵੀ ਸੱਤਾ ਤੇ ਬੈਠਾ, ਅਸਲੀ ਹੱਕ ਉਹਨਾਂ ਦਾ ਬਣਦਾ, ਤੇ ਨਾਲੇ ਉਹ ਆਪੋਜੀਸ਼ਨ ਲੀਡਰ, ਉਹ ਤਾਂ ਟਰੰਪ ਦੀ ਪ੍ਰਸ਼ੰਸਕ ਆ, ਸਮਰਥਕ ਆ, ਵੀ ਹੁਣ ਟਰੰਪ ਕਹੂਗਾ ਕਿ ਆ ਕੇ ਤੂੰ ਸੱਤਾ ਸੰਭਾਲ।
ਤੇ ਉਦੋਂ ਹੀ ਪਤਾ ਲੱਗਦਾ ਕਿ trump ਕਹਿੰਦਾ ਨਹੀਂ ਨਹੀਂ ਨਹੀਂ, ਉਹ ਉਹ ਤੋਂ ਸ਼ਾਇਦ ਹਜੇ ਗੱਲ ਬਣਨੀ ਨਹੀਂ, ਸਾਡੀ ਜਿਹੜਾ ਇਹ ਰਜੀਮ ਆ ਨਾ ਸਾਡੀ, ਇਹਦੇ ਹੀ ਦੂਸਰੇ ਨੰਬਰ ਦੇ ਲੀਡਰ ਦੇ ਨਾਲ ਗੱਲ ਚੱਲ ਰਹੀ ਆ। ਇਹ ਤੋਂ ਇਹ ਵੀ ਗੱਲ ਤੁਹਾਨੂੰ ਸਮਝ ਆਉਂਦੀ ਆ ਕਿ ਇਹਨਾਂ ਨੂੰ ਰਜੀਮ ਦੇ ਨਾਲ ਕੋਈ ਖਾਸੀ ਪ੍ਰੋਬਲਮ ਨਹੀਂ ਸੀ। maduro ਇਹਨਾਂ ਦੀ ਗੱਲ ਨਹੀਂ ਸੀ ਮੰਨਦਾ, ਜਾਪ ਇਹੀ ਰਿਹਾ ਵੀ ਉਹਨੂੰ ਤਾਂ ਕਰਕੇ ਪਰੇ ਕਰਤਾ, ਜਿਹੜੀ ਵਾਈਸ ਪ੍ਰੈਜ਼ੀਡੈਂਟ ਸੀਗੀ ਉਹ ਇਹਨਾਂ ਦੇ ਹਿਸਾਬ ਨਾਲ ਚੱਲ ਪਈ ਹੋਣੀ ਆ ਤੇ ਉਹਨੂੰ ਹੁਣ ਸੱਤਾ ਤੇ ਬਿਠਾ ਦਿੱਤਾ। ਹੁਣ ਜਦੋਂ ਮਸ਼ੈਡੋ ਨੂੰ ਨਹੀਂ ਜਿਹੜਾ ਇਹਨਾਂ ਨੇ ਕੁਰਸੀ ਤੇ ਬਿਠਾ ਲਿਆ venezuela ਦੇ ਉੱਤੇ, ਤੇ ਇਹ ਖਬਰਾਂ ਜਿਹੜੀਆਂ ਗਾਹੇ ਬਗਾਹੇ ਨਿਕਲ ਕੇ ਸਾਹਮਣੇ ਆਉਂਦੀਆਂ ਰਹੀਆਂ ਕਿ ਅਸਲ ਦੇ ਵਿੱਚ ਡੋਨਲਡ ਟਰੰਪ ਜਿਹੜਾ ਉਹ ਇਸ ਗੱਲ ਤੋਂ ਖਫਾ ਆ ਕਿ ਜਦੋਂ ਨੋਬਲ ਪੀਸ ਪ੍ਰਾਈਜ਼ ਕਮੇਟੀ ਨੇ ਮਸ਼ੈਡੋ ਨੂੰ ਕਿਹਾ ਸੀ ਕਿ ਤੂੰ ਆ ਕੇ ਨੋਬਲ ਪੀਸ ਪ੍ਰਾਈਜ਼ ਲੈ ਲਾ, ਤੇ ਉਹਨੇ ਇਹ ਕਿਉਂ ਨਹੀਂ ਕਿਹਾ ਕਿ ਇਹ ਪ੍ਰਾਈਜ਼ ਦਾ ਹੱਕ ਤਾਂ trump ਦਾ ਬਣਦਾ ਤੇ trump ਨੂੰ ਇਹ ਪੀਸ ਪ੍ਰਾਈਜ਼ ਮਿਲਣਾ ਚਾਹੀਦਾ, ਮੈਨੂੰ ਨਹੀਂ ਮਿਲਣਾ ਚਾਹੀਦਾ। ਵੀ ਇਹ ਆਬਵੀਅਸਲੀ ਇਦਾਂ ਦੀਆਂ ਗੱਲਾਂ ਕਦੇ ਅਫੀਸ਼ੀਅਲੀ ਤਾਂ ਸਾਹਮਣੇ ਆਉਂਦੀਆਂ ਨਹੀਂ ਹੁੰਦੀਆਂ, ਪਰ ਬਹੁਤ ਸਾਰੀਆਂ ਜਗ੍ਹਾ ਤੇ ਇਹ ਚੀਜ਼ ਰਿਪੋਰਟ ਹੋਈ ਆ ਵੀ ਅੰਦਰੋਂ ਬਾਹਰੋਂ ਇਸ ਤਰੀਕੇ ਦੀਆਂ ਰਿਪੋਰਟਾਂ ਮਿਲੀਆਂ ਕਿ trump ਦੀ ਰਜੀਮ ਜਾਂ trump ਸਾਹਿਬ ਇਸ ਗੱਲ ਤੋਂ ਜਿਹੜੇ ਨਾ ਖੁਸ਼ ਸੀਗੇ। ਅੱਛਾ, ਬਾਅਦ ਵਿੱਚ ਕੀ ਹੁੰਦਾ ਕਿ ਜਿਹੜੀ ਮਸ਼ੈਡੋ ਆ ਉਹ ਕਹਿੰਦੀ ਆ ਕਿ ਬਈ ਮੈਂ ਤਾਂ ਬਹੁਤ ਧੰਨਵਾਦੀ ਆ ਡੋਨਲਡ ਟਰੰਪ ਦੀ, ਤੇ ਮੈਂ ਆਪਣਾ, ਉਹ ਫਿਰ ਜਾਂਦੀ ਆ ਵਾਈਟ ਹਾਊਸ ਤੇ ਆਪਣਾ ਪੀਸ ਪ੍ਰਾਈਜ਼ ਉਹਨੂੰ ਜਾ ਕੇ ਦਿੰਦੀ ਆ। ਉਹ ਸਾਰੀ ਦੁਨੀਆ ਦੇ ਵਿੱਚ ਖਬਰਾਂ ਲੱਗਦੀਆਂ। ਜਿਹੜੀ ਪੀਸ ਪ੍ਰਾਈਜ਼ ਕਮੇਟੀ ਆ ਉਹ ਕਹਿ ਰਹੀ ਆ ਕਿ ਅਸੀਂ ਇਦਾਂ ਵੀ ਆਪਣਾ ਜਿਹੜਾ ਇਹ ਮੈਡਲ ਮੂਡਲ ਤੁਸੀਂ ਜਿਹਨੂੰ ਮਰਜ਼ੀ ਜਾ ਕੇ ਜਿਹੜਾ ਜਿਹਨੇ ਜਿੱਤਿਆ ਉਹ ਦੇ ਦੇਵੇ, ਪਰ ਇਹ ਜਿਹੜਾ ਅਫੀਸ਼ੀਅਲ ਰਿਕਾਰਡਾਂ ਦੇ ਉੱਤੇ ਚੜ੍ਹ ਗਿਆ, ਮਸ਼ੈਡੋ ਜਿੱਤੀ ਆ ਤੇ ਉਹਦੇ ਨਾਂ ਤੇ ਹੀ ਰਹਿਣਾ ਇਹ, ਇਹ ਨੋਬਲ ਪੀਸ ਜਿਹੜਾ ਪ੍ਰਾਈਜ਼ ਹੈ ਇਹ ਡੋਨਲਡ ਟਰੰਪ ਦੇ ਨਾਂ ਤੇ ਹੋ ਨਹੀਂ ਜਾਣਾ। ਪਰ ਉਹਨੇ ਜਾ ਕੇ ਉਹਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਮਹਾਮਹਿਮ trump ਸਾਹਿਬ ਨੂੰ ਖੁਸ਼ ਕਰ ਲਵਾਂ ਕਿ ਆਹ ਦੇਖ, ਆਹ ਦੇ ਪੀਸ ਪ੍ਰਾਈਜ਼ ਮੈਂ ਤੈਨੂੰ ਦੇ ਦਿੱਤਾ। ਕਿਉਂਕਿ ਅੱਛਾ, ਬਾਅਦ ਵਿੱਚ ਫਿਰ ਇੱਕ ਹੋਰ ਗੱਲ ਆਉਂਦੀ ਆ, ਕੱਲ੍ਹ ਪਰਸੋਂ ਦੀ ਗੱਲ ਹੈ ਇਹ, ਨਾਰਵੇ ਦੇ ਪ੍ਰਾਈਮ ਮਿਨਿਸਟਰ ਨੂੰ ਇੱਕ ਵਾਈਡਲੀ ਇਹ ਵੀ ਅੰਤਰਰਾਸ਼ਟਰੀ ਮੀਡੀਆ ਤੇ ਚਿੱਠੀ ਰਿਪੋਰਟ ਹੋ ਰਹੀ ਆ ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਡੋਨਲਡ ਟਰੰਪ ਹੋਣਾ ਦੇ ਵੱਲੋਂ ਇਹ ਜਿਹੜੀ ਲਿਖੀ ਚਿੱਠੀ ਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਉਹਨਾਂ ਨੇ ਕਿਹਾ ਕਿ ਨਾਰਵੇ ਦੇ ਪ੍ਰਧਾਨ ਮੰਤਰੀ ਨੂੰ ਵੀ ਯਾਰ ਦਸ ਤੋਂ ਜ਼ਿਆਦਾ ਮੈਂ ਜੰਗਾਂ ਰੁਕਵਾ ਦਿੱਤੀਆਂ, ਠੀਕ ਹੈ ਨਾ, ਤੇ ਤੁਸੀਂ ਨੋਬਲ ਜਿਹੜਾ ਪੀਸ ਪ੍ਰਾਈਜ਼ ਆ ਵੀ ਉਹ ਤੁਸੀਂ ਮੈਨੂੰ ਫੇਰ ਨਹੀਂ ਦਿੱਤਾ, ਤੇ ਹੁਣ ਇਹ ਜਿਹੜੀ ਸ਼ਾਂਤੀ ਸ਼ੂੰਤੀ ਦੁਨੀਆ 'ਚ ਕਰਾਉਣੀ ਆ ਨਾ, ਇਹ ਮੈਂ ਹੁਣ ਸੋਚਦਾ ਕਿ ਬੜਾ ਮੈਨੂੰ ਮੇਰਾ ਇਹਦੇ ਨਾਲ ਕੋਈ ਬਾਹਲਾ ਲੈਣਾ ਦੇਣਾ ਹੈ ਨਹੀਂ। ਤੇ ਹਾਲਾਂਕਿ ਜਿਹੜੀ ਸ਼ਾਂਤੀ ਆ, ਜਿਹੜੀ ਪੀਸ ਆ, ਉਹ ਸਭ ਤੋਂ ਪ੍ਰਮੁੱਖ ਰਹੇਗੀ, ਪਰ ਹੁਣ ਮੈਂ ਇਹ ਦੇਖਣਾ ਕਿ ਅਮਰੀਕਾ ਦਾ ਫਾਇਦਾ ਕਿਹੜੀ ਗੱਲ ਦੇ ਵਿੱਚ ਆ ਇਹ ਗਰੀਨਲੈਂਡ ਵਾਲੇ ਇਸ਼ੂ ਦੇ ਉੱਤੇ, ਵੀ ਅਮਰੀਕਾ ਨੂੰ ਅਸੀਂ ਕਿੱਦਾਂ ਬਿਹਤਰ ਤੇ ਵਧੀਆ ਬਣਾਉਣਾ। ਉਹ ਬਾਰ-ਬਾਰ ਉਹਨਾਂ ਦੇ ਵੱਲੋਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਗਈਆਂ ਸੋਸ਼ਲ ਮੀਡੀਆ ਦੇ ਉੱਤੇ, ਜਿੱਥੇ ਇੱਕ ਰਾਸ਼ਟਰਪਤੀ trump ਸਾਹਿਬ ਆਪ ਆ ਤੇ ਪਿੱਛੇ ਉਪ ਰਾਸ਼ਟਰਪਤੀ ਆ ਉਹਨਾਂ ਦੇ ਵੈਂਸ ਹੁਣੀ ਤੇ ਨਾਲ ਸੈਕਟਰੀ ਆਫ ਸਟੇਟ ਜਿਹੜੇ ਆ ਮਾਰਕੋ ਰੂਬੀਓ ਆ, ਤੇ ਅਮਰੀਕਾ ਦਾ ਝੰਡਾ ਗਰੀਨਲੈਂਡ ਦੇ ਉੱਤੇ ਗੱਡ ਰਹੇ ਨੇ। ਸੋ ਇਸ ਤਰੀਕੇ ਦੀ ਸੋਚ ਵਾਲਾ ਬੰਦਾ ਜਿਹਨੂੰ ਇਹ ਜਿਹਨੇ ਇਹ ਲੱਗਦਾ ਕਿ ਯਾਰ ਇਹ ਨੋਬਲ ਪੀਸ ਪ੍ਰਾਈਜ਼ ਮੈਨੂੰ ਮਿਲਣਾ ਚਾਹੀਦਾ ਸੀ ਤੇ ਜੇਕਰ ਮੈਨੂੰ ਨਹੀਂ ਮਿਲਿਆ ਤੇ ਜਿਹੜੇ ਸ਼ਖਸ ਨੂੰ ਮਿਲਿਆ ਉਹਨੇ ਇਦਾਂ ਕਿਉਂ ਨਹੀਂ ਕਿਹਾ ਕਿ ਇਹ ਤਾਂ trump ਦਾ ਹੱਕ ਬਣਦਾ ਮੇਰਾ, ਮੈਂ ਇਹ ਲੈਣਾ ਨਹੀਂ।
ਤੇ ਇਹ ਤਕਰੀਬਨ ਸਾਰੀਆਂ ਜਗ੍ਹਾ ਤੇ ਇਹ ਰਿਪੋਰਟ ਹੋ ਰਿਹਾ ਕਿ ਮਸ਼ੈਡੋ ਤੋਂ ਇਸੇ ਕਰਕੇ ਟਰੰਪ ਨਾ ਖੁਸ਼ ਸੀਗਾ ਵੀ ਉਹਨੇ ਉਦੋਂ ਕਿਉਂ ਨਹੀਂ ਇਹ ਗੱਲ ਕਹੀ ਕਿ ਨਹੀਂ ਨਹੀਂ, ਕਿ ਵੀ ਉਦੋਂ ਬਹੁਤ ਵੱਡੀ ਗੱਲ ਬਣਨੀ ਸੀ ਨਾ ਇਹ, ਜੇਕਰ ਉਹ ਕਹਿੰਦੀ ਕਿ ਨਹੀਂ ਨਹੀਂ ਪੀਸ ਪ੍ਰਾਈਜ਼ ਤਾਂ ਟਰੰਪ ਨੂੰ ਜਾਣਾ ਚਾਹੀਦਾ। ਬਾਅਦ ਚ ਹੁਣ ਉਹ ਵਿਚਾਰੀ ਬਹੁਤ ਕਹਿ ਰਹੀ ਆ ਕਿ ਟਰੰਪ ਨੇ ਸਾਨੂੰ ਆਜ਼ਾਦੀ ਦਵਾਤੀ, ਟਰੰਪ ਸਾਡਾ ਫਰੀਡਮ ਫਾਈਟਰ ਆ, ਫਲਾਨਾ ਧਮਕਾਨਾ, ਛੱਤੀ ਸੌ ਜਿਹੜੇ ਆ ਉਹ ਨਾਲ ਜੋੜ ਰਹੀ ਆ ਵਿਸ਼ੇਸ਼ਣ, ਪਰ ਉਹ ਹੁਣ ਕਿੱਥੇ ਟਰੰਪ ਮੰਨਦਾ। ਸੋ ਇਹ ਇਸ ਕਹਿਣ ਦਾ ਮਤਲਬ ਇਹ ਆ ਕਿ ਇਸ ਲੈਵਲ ਦੀ ਸੋਚ ਵਾਲੇ ਬੰਦੇ ਦੇ ਨਾਲ ਦੁਨੀਆ ਦਾ ਪਾਲਾ ਪਿਆ ਹੋਇਆ, ਜਿਹੜਾ ਆਪਣੇ ਆਪ ਨੂੰ ਇਸ ਜਗ੍ਹਾ ਤੇ ਰੱਖ ਕੇ ਦੇਖਦਾ। ਤੇ ਜਿਵੇਂ ਕੱਲ ਗੈਵਿਨ ਨਿਊਸਮ ਜਿਹੜੇ ਕੈਲੀਫੋਰਨੀਆ ਦੇ ਗਵਰਨਰ ਨੇ, ਉਹਨਾਂ ਨੇ ਯੂਰਪੀਅਨ ਲੀਡਰਾਂ ਨੂੰ ਵੀ ਇਹ ਗੱਲ ਕਹੀ ਆ ਕਿ ਭਾਈ ਥੋੜਾ ਰੀੜ੍ਹ ਦੀ ਹੱਡੀ ਦਿਖਾਓ, ਇਦਾਂ ਨਹੀਂ ਗੱਲ ਬਣਨੀ ਜਿੱਦਾਂ ਤੁਸੀਂ ਬਣਾਉਣ ਨੂੰ ਫਿਰਦੇ ਹੋ, ਤੁਹਾਨੂੰ ਉਹਨੂੰ ਕਨਫਰੰਟ ਕਰਨਾ ਪੈਣਾ। ਸੋ ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦੇ ਦਿਓ ਜੀ। ਬਹੁਤ ਧੰਨਵਾਦ, ਸਤਿ ਸ਼੍ਰੀ।